ਇਸ ਵੇਲੇ ਦੀ ਵੱਡੀ ਖਬਰ ਧਾਰੀਵਾਲ ਤੋਂ ਆ ਰਹੀ ਹੈ ਸਾਹਮਣੇ। ਧਾਰੀਵਾਲ ਰੋਡਵੇਜ਼ ਦੀ ਬੱਸ ਅਤੇ ਇੱਕ ਮੋਟਰਸਾਈਕਲ ਦੀ ਟੱਕਰ ਹੋਣ ਦੇ ਨਾਲ ਇੱਕ ਵਿਅਕਤੀ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਅਨੁਸਾਰ ਪੰਜਾਬ ਰੋਡਵੇਜ਼ ਦੀ ਬੱਸ ਜੋ ਬਟਾਲਾ ਤੋਂ ਪਠਾਨਕੋਟ ਜਾ ਰਹੀ ਸੀ, ਧਾਰੀਵਾਲ ਬੱਸ ਸਟੈਂਡ ਨੇੜੇ ਰੁਕੀ ਅਤੇ ਸਵਾਰੀ ਉਤਾਰ ਕੇ ਚੱਲੀ, ਜਦ ਇੱਕ ਨੌਜਵਾਨ ਮੋਟਰਸਾਈਕਲ ਦੀ ਟੱਕਰ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਬੱਸ ਦੇ ਥੱਲੇ ਆ ਗਿਆ ਸੀ ਅਤੇ ਨੌਜਵਾਨ ਮਸਾਂ ਹੀ ਬਚਿਆ, ਜਿਸ ਨੂੰ ਖਿੱਚ ਕੇ ਬਾਹਰ ਕੱਢਿਆ ਗਿਆ। ਉਸ ਦੇ ਸੱਟਾਂ ਲੱਗੀਆਂ ਹਨ, ਜਿਸ ਨੂੰ ਧਾਰੀਵਾਲ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਖਮੀ ਹੋਏ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬੱਸ ਤੇਜ਼ ਰਫ਼ਤਾਰ ਵਿੱਚ ਸੀ, ਜਿਸ ਦੌਰਾਨ ਇਹ ਹਾਦਸਾ ਹੋਇਆ ਹੈ ਅਤੇ ਜਦ ਇਸ ਸੰਬੰਧੀ ਬੱਸ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਅਸੀਂ ਬਟਾਲਾ ਤੋਂ ਗੁਰਦਾਸਪੁਰ ਜਾ ਰਹੇ ਸੀ, ਮੋਟਰਸਾਈਕਲ ਵਾਲਾ ਗਲਤ ਸਾਈਡ ਆਣ ਕੇ ਬੱਸ ਦੇ ਵਿੱਚ ਵੱਜਿਆ ਹੈ।
ਨੰਬਰ ਕੋਈ ਲਿਖਿਆ?
ਕੀ ਗੱਲ ਹੋਈ ਆ? ਕਿੱਥੇ ਆ? ਇੱਧਰ ਆਓ, ਮੋਟਰਸਾਈਕਲ ਦੀ ਹਾਲਤ ਵਿਖਾਈਏ। ਮੋਟਰਸਾਈਕਲ ਦੀ ਹਾਲਤ ਵਿਖਾਈਏ।
ਦੇਖੋ ਜੀ, ਇਹ ਤੇ ਇੱਥੇ ਆਣ ਕੇ ਤੇਜ਼ ਰਫ਼ਤਾਰ ਨਾਲ ਆਉਂਦੇ ਆ ਤੇ ਬੱਸ ਸਟੈਂਡ ਦੇ ਵਿੱਚ ਬੱਸ ਨਹੀਂ ਖਿਲਾਰਦੇ ਤੇ ਪਰੇ ਉਰੇ ਬੱਸ ਖਿਲਾਰਦੇ ਆ। ਮੇਰੇ ਛੋਟੇ ਭਰਾ ਦੇ ਉੱਤੇ ਜਿਨ੍ਹਾਂ ਨੇ, ਮੇਰਾ ਛੋਟਾ ਭਰਾ ਵਾ, ਉਹਦੇ ਉੱਤੇ ਬੱਸ ਚਾੜ੍ਹ ਕੇ ਉਹਦੀ ਲੱਤ ਤੋੜਤੀ ਆ। ਇਹ ਹੁਣ ਗਾੜੀਓ ਜੀ ਕਹਿੰਦੇ ਅਸੀਂ ਸਰਕਾਰੀ ਮੁਲਾਜ਼ਮ ਆ, ਸਾਡਾ ਕੋਈ ਕੁਛ ਨਹੀਂ ਕਰ ਸਕਦਾ, ਅਸੀਂ ਖੜਾਂਗੇ ਇੱਥੇ, ਸਾਰਾ ਕੁਛ ਕਰਾਂਗੇ। ਜੋ ਇਹ ਬਟਾਲੇ ਵੱਲੋਂ ਆ ਰਹੀ ਆ ਜੀ, ਬਹੁਤ ਤੇਜ਼ ਰਫ਼ਤਾਰ ਤੇ ਹੁੰਦੀ ਆ ਨੇ, ਇੱਥੇ ਬੱਸ ਸਟੈਂਡ ਦੇ ਵਿੱਚ ਨਹੀਂ ਖਿਲਾਰਦੇ। ਕਈ ਬੀਬੀਆਂ ਦੇ ਐਕਸੀਡੈਂਟ ਹੋ ਚੁੱਕੇ ਨੇ ਜੇ ਇਹਨਾਂ ਦੇ ਮਗਰ ਭੱਜਦੀਆਂ ਨੇ ਤੇ ਬੱਸਾਂ ਨਹੀਂ ਖਿਲਾਰਦੇ, ਬੱਸਾਂ ਬੱਸ ਸਟੈਂਡ ਤੋਂ ਪਰੇ ਜਾ ਕੇ ਖਿਲਾਰਦੇ ਨੇ। ਉਹ ਮੇਰਾ ਵੀਰ ਮੋਟਰਸਾਈਕਲ ਤੇ, ਸਪਲੈਂਡਰ ਤੇ ਉਹ
ਸਾਰਾ ਮੋਟਰਸਾਈਕਲ ਵੀ ਤੋੜਤਾ ਵਾ।
ਹਾਂਜੀ, ਉਹਨਾਂ ਦੀ ਲੱਤ ਟੁੱਟ ਗਈ ਆ, ਮੋਟਰਸਾਈਕਲ ਟੁੱਟ ਗਿਆ। ਇਸ ਟਾਈਮ ਉਹ ਨਿੱਜੀ ਹਸਪੀਟਲ ਪਹੁੰਚਾ ਦਿੱਤਾ ਗਿਆ ਵਾ।
ਮੇਰਾ ਨਾਮ ਭਾਈ ਸਾਗਰ ਵਾ। ਮਸਲਾ ਇਦਾਂ, ਇਹ ਬੱਸ ਆਉਣ ਡਈ ਸੀ ਤੇਜ਼, ਉਹ ਮੁੰਡਾ ਆਇਆ ਮਾਡਲ ਟਾਊਨ ਵੱਲੋਂ ਦੀ, ਉਹਨੇ ਮਾਰੀ ਟੱਕਰ, ਮਸਾਂ ਬਚਿਆ ਵਾ। ਉਹਨੇ ਨਿੱਕੇ ਨੇ, ਮੁੰਡਾ ਹੈਗਾ ਇੱਥੇ ਫਰੂਟ ਵਾਲਾ, ਉਹਨੇ ਹੱਥ ਫੜ ਕੇ ਖਿੱਚ ਲਿਆ ਬਾਂਹ ਉਹਦੀ, ਨਹੀਂ ਤੇ ਉਹਨੇ ਥੱਲੇ ਆ ਜਾਣਾ ਸੀ। ਮੋਟਰਸਾਈਕਲ ਸਾਰਾ ਟੋਟਲ ਲੋਸਟ ਹੋ ਗਿਆ ਵਾ। ਮੋਟਰਸਾਈਕਲ ਮਗਰਲਾ ਟਾਇਰ ਸਾਰਾ ਵਿੰਗਾ ਹੋ ਗਿਆ। ਸੱਟਾਂ ਉਹਦੇ ਲੱਗੀਆਂ ਵਾ, ਸਿਰ 'ਚ, ਲੱਤ ਤੇ ਲੱਗੀ ਆ ਤੇ ਉਹਨੂੰ ਹੁਣ ਖੜਿਆ ਹਸਪੀਟਲ।
ਮੇਰਾ ਨਾਮ ਜੀ ਗੁਰਪਾਲ ਸਿੰਘ ਆ। ਮੈਂ ਬਟਾਲੇ ਤੋਂ ਆਉਣ ਡਿਆ। ਜਦੋਂ ਇਹ ਕੱਟ ਆਉਂਦਾ ਏ ਤੇ ਮੈਂ ਸਵਾਰੀਆਂ ਲਾਹ ਕੇ ਤੇ ਤੁਰਨ ਲੱਗਾ। ਇਹਨੇ ਜਿੱਡੀ ਸਪੀਡ 'ਚ ਆਇਆ, ਓਡੀ ਸਪੀਡ 'ਚ ਮੋਟਰਸਾਈਕਲ ਮਾਰਤਾ ਲਿਆ ਕੇ। ਤੇ ਜਦੋਂ ਗੱਡੀ ਤੋਰੀ ਆ ਤੇ ਗੱਡੀ ਨੂੰ ਬ੍ਰੇਕ ਲਾਉਂਦੇ ਤੇ ਮਿੰਟ ਲੱਗਦਾ ਹੀ ਆ ਬਸ। ਇਹ ਪਠਾਨਕੋਟ ਡਿਪੂ ਦੀ। ਅਸੀਂ ਅੰਮ੍ਰਿਤਸਰ ਤੋਂ ਆ ਰਹੇ ਸਰ, ਜਾਣਾ ਪਠਾਨਕੋਟ ਸਰ। ਆਹ ਚੌਂਕ ਦਾ ਕਿੰਨੀ ਸਪੀਡ ਹੋਊਗੀ, ਇੱਥੇ ਸਵਾਰੀ ਲਾ ਕੇ ਤੁਰੇ ਆਪਾਂ। ਉਹ ਕਹਿੰਦੇ ਵੀ ਤੁਸੀਂ ਜੇ ਮਤਲਬ ਸਪੀਡ 'ਚ ਕਿ ਸਾਡੀ ਗੱਡੀ ਸਪੀਡ, ਸਵਾਰੀ ਲਾ ਕੇ ਤੁਰੀ ਹੈ, ਕਿੰਨੀ ਸਪੀਡ ਹੋਏਗੀ ਗੱਡੀ ਦੀ? ਤੁਸੀਂ ਅੱਡਾ ਕਿੰਨੀ ਸਪੀਡ ਹੋਏਗੀ? ਇਹ ਉੱਥੋਂ ਆਏ ਆ, ਉਨੀ ਸਪੀਡ 'ਚ ਨਾ ਮੋਟਰਸਾਈਕਲ ਮਾਰਤਾ ਲਿਆ ਕੇ।